ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੂੰ ਵੀ ਚਲਾ ਰਿਹਾ, ਮੈਂ ਕੀ ਚਲਾ ਰਹੀ? ਅੱਜ ਆਪਾਂ ਰਸੋਈ 'ਚ ਨਹੀਂ ਵੜੇ ਹੈਗੇ ਤੇ ਰਸੋਈ ਦੀ ਹਾਲਤ ਦੇਖੋ ਕੀ ਹੋਈ ਪਈ ਹੈ। ਤੇ ਬਾਕੀ ਅੱਜ ਸਵੇਰ ਦਾ ਕੋਈ ਕੰਮ ਹੀ ਨਿਬੜਿਆ। ਕਦੀ ਕਦੀ ਤਾਂ ਇਹੋ ਜਿਹਾ ਦਿਨ ਚੜ ਜਾਂਦਾ ਬਸ ਵੀ ਕੋਈ ਕੰਮ ਨਿਬੜਦਾ ਹੀ ਨਹੀਂ ਹੈਗਾ। ਹੁਣ ਦੋ ਢਾਈ ਵੱਜ ਗਏ ਨੇ ਤੇ ਅੱਜ ਮੇਰਾ ਪਤਾ ਨਹੀਂ ਕਿਉਂ ਬੋਰਾ ਜਿਹਾ ਹੋਇਆ ਪਿਆ। ਤੇ ਹੁਣ ਆਪਾਂ ਕਰ ਰਹੇ ਹਾਂ ਸਫਾਈ ਸਫੂਈ, ਕਿਉਂਕਿ ਜਿੰਨਾ ਚਿਰ ਸਰੀਰ ਨੂੰ ਹਾਂ ਨਾ ਕਰੇ ਸਫਾਈ ਸਫੂਈ ਕਰਨ ਨੂੰ, ਚਿਰ ਜੀਅ ਵੀ ਨਹੀਂ ਕਰਦਾ ਹੈਗਾ ਕਰਨ ਨੂੰ। ਧੱਕੇ ਜਿਹੜਾ ਫਿਰ ਐਂ ਹੁੰਦਾ ਵੀ ਛੱਡ ਪਰਾਂ, ਕੀ ਉੱਪਰਲਾ ਉੱਪਰਲਾ ਕਰਨਾ, ਜੇ ਕਰਾਂਗੇ ਚੰਗੀ ਤਰ੍ਹਾਂ ਹੀ ਕਰਾਂਗੇ। ਤੇ ਖੰਡ ਦਾ ਡੱਬਾ ਸੀ ਇੱਥੇ ਵੱਡਾ, ਪਤਾ ਨਹੀਂ ਕਿੱਧਰ ਰੱਖਤਾ, ਤੇ ਖਾਲੀ ਕਰਤਾ ਮੈਨੂੰ ਲੱਗਦਾ। ਕਿਹੜੀ ਚਾਦਰ ਠੰਡ ਲੱਗਦੀ ਹੈ? ਆ ਲੋਬੀ ਵਾਲਾ ਗੇਟ ਬੰਦ ਕਰਨਾ ਸੀ। ਚਾਹ ਬਣਾ ਬਣਾ ਸਾਡਾ ਗੈਸ ਦੇਖੋ, ਜੇ ਨਾਲ ਦੀ ਨਾਲ ਕੱਪੜਾ ਵੱਜੇ ਤਾਂ ਠੀਕ ਹੈ, ਜੇ ਇੱਕ ਵਾਰੀ ਕੱਪੜਾ ਨਾ ਵੱਜਿਆ ਸਮਝ ਲਓ ਕੰਮ ਖਰਾਬ। ਹੁਣ ਸੁੱਕ ਜੂਗਾ ਸਾਰਾ। ਕੀ ਉਹ ਵਿਚਾਰੀ ਰੱਖਦੀ, ਉਹਦੇ ਕੋਲ ਕਿਹੜਾ ਨਿਕਲਦੀ ਮੰਮੀ ਕੋਲ ਵਿਚਾਰੀ ਕੋਲ ਉਹ ਰੱਖਦੀ ਮਸਾਂ ਐ ਨਿਕਲਣੀ ਕਿੱਥੇ ਉਹਦੇ ਕੋਲ। ਬਾਕੀ ਬਾਹਰ ਚੱਲ ਰਿਹਾ ਕੰਮ ਮਿਸਤਰੀਆਂ ਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਬਾਥਰੂਮ 'ਚ ਕਿਵੇਂ ਦੀਆਂ ਟਾਈਲਾਂ ਲਵਾ ਰਹੇ ਆ ਆਪਾਂ।
ਅਤੇ ਮਿਸਤਰੀਆਂ ਦੇ ਵਾਲੀ ਫਿਰਦਾ ਰਹਿੰਦਾ ਚੌਵੀ ਘੰਟੇ। ਮੈਂ ਵੀ ਮਿਸਤਰੀਆਂ ਦਾ, ਉਹ ਇੱਕ ਮਿਸਤਰੀ ਅੰਦਰ ਲੱਗਿਆ ਹੋਇਆ। ਕੀ ਹੋ ਗਿਆ?
ਹੈਂ?
ਕੀ ਹੋ ਗਿਆ? ਮੂੰਹ ਇਹ ਜਿਹਾ ਬਣਾ ਗਿਆ।
ਉਹ ਆਹ ਗਾ ਪੈਂਦੇ ਆ ਤੇ ਕੱਪ ਤੇ ਬਹੁਤ ਵੱਢਣੀ ਪੈਂਦੀ ਆ।
ਹੈਂ?
ਕੱਪ ਵੀ ਵੱਢਣਾ ਪੈਂਦਾ ਬਾਹਰ।
ਹੂੰ। ਇੱਧਰ ਵੀ ਰਹਿ- ਰਹਿੰਦੀ ਹੋਣੇ ਲੱਗਣ ਵਾਲੀ। ਇੱਧਰ ਤਾਂ ਹੋ ਰਿਹਾ ਬਸ ਕੰਮ। ਅੱਜ ਲੱਗ ਜਾਣਗੀਆਂ ਸਾਰੀਆਂ ਦੋਨਾਂ ਚ ਨਾ ਕੀ ਲੱਗ ਜਾਣਗੇ ਆਰਾਮ ਨਾਲ ਲੱਗ ਜਾਣਗੇ ਦੋਨਾਂ ਚ। ਦੇਖੋ ਨਹੀਂ, ਦਿਖਾਓ ਹੁਣ ਤੁਸੀਂ ਲਿਆ ਕੇ। ਕਟਿੰਗ ਫਟਿੰਗ ਚੱਲ ਰਹੀ ਹੈ। ਕੀ ਹੋ ਗਿਆ? ਸੱਟ ਵੱਜ ਗਈ?
ਬਲੇਡ ਵਿੱਚ।
ਓਹੋ।
ਮੇਰੇ ਤੇ ਡਰਾ ਦਿੱਤਾ ਮੈਨੂੰ ਉਹ ਦੇ। ਫਤਿਹ ਸਾਡਾ ਕਿੱਡਾ ਤਿਆਰ ਹੋਇਆ, ਅੱਜ ਸਾਡੇ ਕਿਸੇ ਭੈਣ ਨੇ ਸਾਨੂੰ ਮਿਲਣ ਆਉਣਾ ਸੀ ਪਟਿਆਲੇ ਤੋਂ। ਲੈ ਚੱਕ ਦੇ, ਕਹਿੰਦਾ ਚੱਕੇ ਕਿੰਨਾ ਕੰਮ ਰਹਿ ਗਿਆ ਮੁੰਡਿਆਂ, ਲੱਗ ਜਾਣਗੇ ਅੱਜ। ਅੱਜ ਬੂਟ ਅੱਜ ਬੂਟਾ ਰੋ ਰਿਹਾ, ਅੱਜ ਹੱਸਦਾ ਨਹੀਂ ਹੈਗਾ ਬੂਟਾ ਹੈ।
ਹੂੰ।
ਸਤਿ ਸ਼੍ਰੀ ਅਕਾਲ ਜੀ। ਕਿਹਦੇ ਚ ਪਾਲਾ? ਇਹ ਚ ਪਾਲਾ, ਇਹ ਚ ਇਹ ਚ ਪਾਲਾ, ਇਹ ਚ ਪਾਲਾ।
ਫਿਰ ਤੇ ਪਾਣੀ
ਪੋਣਾ ਕਿੱਥੇ ਪੋਣਾ ਮਾਰ ਲੈ, ਪੋਣਾ ਮਾਰ ਲੈ। ਲੋ ਭੈਣ ਹੋਰੀ ਤਾਂ ਵਲੌਗ ਚ ਆਉਣਾ ਨਹੀਂ ਚਾਹੁੰਦੇ, ਭੈਣ ਹੋਰੀ ਕਹਿੰਦੇ ਸਾਨੂੰ ਵਲੌਗ ਚ ਨਾ ਲਿਓ।
ਨਹੀਂ, ਉਹ ਉਹ ਕਹਿੰਦੇ ਕਿ ਮੈਨੂੰ ਲੈ ਲਿਓ, ਮੇਰੇ ਹਸਬੈਂਡ ਨੂੰ ਨਾ ਲਿਓ।
ਅੱਛਾ, ਭਾਜੀ ਨੂੰ ਨਾ ਲਿਓ ਤੇ ਆਹ ਹੋ ਜਾਂਦਾ ਕਈ ਵਾਰੀ ਹਨਾ,
ਹਾਂ।
ਕਈ ਨਹੀਂ ਲਾਈਕ ਕਰਦੇ, ਇਹਦੇ 'ਚ ਕੋਈ ਗੁੱਸਾ ਗਿਲਾ ਨਹੀਂ ਹੈਗਾ, ਨਹੀਂ ਪਸੰਦ ਹੁੰਦਾ ਕਈਆਂ ਨੂੰ ਹਨਾ।
ਨਹੀਂ ਲਾਈਕ ਕਰਦੇ। ਹਾਂ, ਤੇ ਇੱਕ ਵਾਰ ਜਦੋਂ ਸਾਡੇ ਘਰੇ ਕਿਸੇ ਨੂੰ ਆਉਣਾ, ਸਾਡੇ ਘਰੇ ਕੁਝ ਨਹੀਂ ਹੁੰਦਾ ਖਾਣ ਨੂੰ, ਭਾਈ ਆਪ ਹੀ ਖਾ ਲੈਂਦੇ।
ਇਹ ਇਹ ਸਾਰਿਆਂ ਦਾ ਹੀ ਹੁੰਦਾ ਵੀ ਜਦੋਂ ਕਿਸੇ ਨੇ ਆਉਣਾ ਹੋਵੇ।
ਉਹਨੇ ਉਹਨੇ ਪਿੰਡੋਂ ਮੰਗਵਾਇਆ ਤਾਂ ਹੈਗਾ ਸਮਾਨ, ਪਰ ਅਸੀਂ ਇਹ ਤਾਂ ਖੁਸ਼ ਨਹੀਂ ਹੈਗੇ ਪਿੰਡ ਵਾਲੇ ਸਮਾਨ ਤੇ, ਵਧੀਆ ਨਹੀਂ ਹੈਗਾ ਹੋਊਗਾ ਇਹ, ਪਰ ਚਲੋ ਪਿਆਰ ਨਾਲ ਕਹਿੰਦੇ ਖਵਾਇਆ ਹੋਇਆ ਵਧੀਆ ਹੁੰਦਾ ਕੁਝ ਵੀ ਹੋਵੇ। ਆਪਾਂ ਨੇ ਨਾਲ ਹੀ ਚਾਹ ਧਰ ਦਿੱਤੀ ਇੱਧਰ, ਚਮਚੇ ਲੈ ਜਾਏਗਾ। ਕੋਲਡ ਡਰਿੰਕ ਸੋਨੂੰ ਵੱਧ ਲੈ, ਦੋ ਗਲਾਸ ਪਾਣੀ ਦਾ ਅਗਲਾ ਕਹਿਣਾ ਦੋ ਦੋ ਗਲਾਸਾਂ ਚ ਵੀ ਮੰਗਾਈ ਹੈ।
ਕਿ ਸਾਨੂੰ ਪੀਂਦੀ ਨਹੀਂ ਹੈਗੀ।
ਆ ਕਈ ਵਾਰ ਹੁੰਦਾ ਨਾ ਵੀ ਕਈ ਵਾਰ ਚੀਜ਼ ਘਰੇ ਘੱਟ ਹੁੰਦੀ ਤੇ ਉੱਥੇ ਵੀ ਰਿਸ਼ਤੇਦਾਰ ਤਾਂ ਦੋ ਜਣੇ ਹੀ ਆਏ ਹੁੰਦੇ ਤੇ ਨਾਲ ਆਪਣਾ ਪਰਿਵਾਰ ਬਹਿ ਜਾਂਦਾ, ਤੇ ਜੇ ਵੀ ਕਈ ਵਾਰ ਚੀਜ਼ ਘੱਟ ਤੇ ਪਰਿਵਾਰ ਨੂੰ ਚਾਹੀਦੀ ਸਿਆਣਪ ਵਰਤਣੀ, ਕਹਿੰਦੇ ਨਹੀਂ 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 ਅਸੀਂ ਤਾਂ ਲੈਣੀ ਨਹੀਂ, ਅਸੀਂ ਤਾਂ ਪੀਣੀ ਨਹੀਂ ਆਈ,
ਆ ਪੀਂਦੇ ਨਹੀਂ, ਲਾਈਕ ਹੀ ਨਹੀਂ ਕਰਦੇ।
ਲਾਈਕ ਹੀ ਨਹੀਂ ਕਰਦੇ ਹੈਗੇ।
ਉਹ ਭਾਵੇਂ ਲਿਟ ਲਿਟ ਕੇ ਪੀਂਦੇ ਹੋਣ, ਮਨਾ ਕਰ ਦੋ।
ਹੋਰ ਹਾਂ, ਅੱਧੇ ਪਹਿਲਾਂ ਹੀ ਕਹਿੰਦੇ ਨਹੀਂ ਇਹ ਤਾਂ ਕੋਲਡ ਡਰਿੰਕ ਪੀਂਦੇ ਹੀ ਨਹੀਂ ਹੈਗੇ, ਉਹ ਤੁਹਾਨੂੰ ਬੇਸ਼ਰਮ ਕਰਦੇ। ਨਾਲ ਆਪਾਂ ਚਾਹ ਰੱਖ ਦਿੱਤੀ, ਹੌਲੀ ਹੌਲੀ ਚਾਹ ਦਾ ਪਾਣੀ ਰਿੱਝੂਗਾ, ਕਿਉਂਕਿ ਟਾਈਮ ਕੀ ਹੋ ਗਿਆ ਇਹ ਵੀ ਨਹੀਂ ਪਤਾ ਹੈਗਾ।
ਟਾਈਮ ਤਿੰਨ ਵੱਜ ਗਏ।
ਤਿੰਨ ਵੱਜ ਗਏ। ਮਿਸਤਰੀਆਂ ਦੋ ਵਾਰ ਚਾਹ ਪੀ ਲਈ।
ਹਾਂ, ਜਦੋਂ ਮੈਂ ਆਈ ਆ ਉਦੋਂ ਪੀਂਦੇ ਪਏ।
ਚਲੋ ਇੱਧਰ ਆਪਣਾ ਚਾਹ ਦਾ ਪਾਣੀ ਰਿੱਝੀ ਜਾਂਦਾ ਆ। ਸਾਡਾ ਬੂਟਾ ਬਹੁਤ ਔਖਾ ਹੋਇਆ ਪਿਆ, ਕਿਉਂਕਿ ਬੂਟੇ ਦਾ ਕੰਮ ਹੈਗਾ ਚਰਾਈ ਚਰੂਈ ਦਾ, ਤੇ ਬੂਟੇ ਨੂੰ ਆਪਾਂ ਟੈਲਾਂ ਲਾਉਣ ਲਾਤਾ। ਹੁਣ ਮੈਂ ਵੀ ਜਾਵਾਂ ਭੈਣ ਹੋਰਾਂ ਕੋਲ ਬਾਵਾਂ ਘੜੀ। ਪਰਨੀਤ, ਮੇਰਾ ਆਈਫੋਨ ਬੁਟੀਕ ਵਾਲਾ ਫੋਨ ਫੜਾ ਦੀ, ਉਹ ਇੱਕ ਭੈਣ ਨੇ ਹੋਰ ਆਉਣਾ ਸ਼ਾਮਾਂ ਨੂੰ, ਉਹ ਉੱਥੋਂ ਆਏ ਹੋਏ ਨੇ ਕੈਨੇਡਾ ਤੋਂ।
ਫਤਿਹ ਬੈਠ। ਅੱਜ ਮੈਂ ਕਿਹਾ ਸਾਡੇ ਕੋਲ ਟਾਈਮ ਹੈਗਾ, ਮੈਂ ਤੁਹਾਨੂੰ ਕੱਲ ਤਾਂ ਹੀ ਕਿਹਾ ਕੱਲ ਨਾ ਆਇਓ।
ਹੋਰ ਫੋਨ ਕਰ ਦੇਣਾ ਅੱਜ ਸਾਰੇ ਜਿੰਨੇ ਜਿੰਨੇ ਆਉਣਾ ਆ ਜਾਓ।
ਮੈਂ ਕਿਹਾ ਅੱਜ ਜਿਹਨੇ ਜਿਹਨੇ ਆਉਣਾ ਅੱਜ ਆ ਜਾਓ, ਤੇ ਅੱਜ ਫਿਰ ਆਪਾਂ ਮਿਲ ਲੈਂਦੇ
ਅੱਛਾ ਜੀ।
ਫਤਿਹ ਕਿੱਡਾ ਸਾਊ ਬਣ ਕੇ ਬੈਠਾ, ਜੇ ਬਹੁਤ ਸਾਊ ਹੁੰਦਾ ਹਨਾ।
ਆ।
ਮੈਂ ਬਿਠਾਇਆ, ਮੈਂ ਕਿਹਾ ਇਹ ਵੀ ਮਸਾਂ ਮਿਲੂਗਾ ਡੈਡੀ ਨੂੰ ਆਪਣੇ।
ਹਾਂ, ਸਹੀ ਗੱਲ ਏ, ਇਹ ਤਾਂ ਗੱਲ
ਮੈਨੂੰ ਇੰਨਾ ਦੀਦੀ ਦਾ ਫੀਲ ਹੋਇਆ ਨਾ ਜਦ ਤੁਸੀਂ ਗੱਲ ਮੈਸੇਜ ਕਰਦੇ ਹੁੰਦੇ ਸੀ।
ਹਾਂਜੀ,
ਮੈਂ ਕਿਹਾ ਬੜੇ ਔਖੇ ਮਿਲਣਾ, ਤੁਸੀਂ ਬਹੁਤ ਵੇਟ ਕਰੀ ਆ, ਤਿੰਨ ਸਾਲ ਹੋ ਗਏ।
ਸਹੀ ਗੱਲ ਏ।
ਸਹੀ ਗੱਲ ਹੈ, ਇਹ ਤਾਂ ਗੱਲ ਤੁਹਾਡੀ ਸਹੀ ਹੈ।
ਪਰਦੇਸਾਂ ਦਾ ਕੰਮ ਫਿਰ ਤੁਹਾਨੂੰ ਪਤਾ ਇਦਾਂ ਹੀ ਹੁੰਦੇ ਨੇ ਕਿ ਨਹੀਂ, ਸਾਲਾਂ ਤੇ ਪੈ ਜਾਂਦੀ ਗੱਲ। ਪਰ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਇੰਨਾ ਲੰਬਾ ਪ੍ਰੋਸੈਸ ਹੋ ਜਾਣਾ ਪੁਰਤਗਾਲ ਦਾ। ਸਾਨੂੰ ਤਾਂ ਇਹ ਵੀ ਪੰਜ ਛੇ ਮਹੀਨਿਆਂ ਦੇ ਵਿੱਚ ਮਿਲ ਜਾਂਦਾ ਹੁੰਦਾ ਉਹ ਆਰ ਟੀ ਸੀ, ਕੀ ਮਿਲਦੀ ਇਹਨਾਂ ਨੂੰ ਆਰ ਟੀ ਸੀ, ਕੀ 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 ਕਹਿੰਦੇ ਇਹਨਾਂ ਨੂੰ,
ਦਿਓ ਮੈਨੂੰ। T R C.
T R C.
T R C, ਹਾਂ ਆਰ ਟੀ ਸੀ ਕਰਤਾ।
ਪੂਰੇ ਤਿੰਨ ਸਾਲ ਹੋ ਗਏ ਨਾ।
ਹਾਂ, ਹੋਰ
ਸਾਨੂੰ ਬਸ ਇੱਥੋਂ ਧੰਦੇ ਖਿੱਚ ਲਿਆਉਂਦੇ ਜਿਹੜੇ ਮਗਰ ਵੱਡੇ
ਮੈਂ
ਬੰਦੇ ਗਰਮੀ 'ਚ
ਬੈਠੇ।
ਨਹੀਂ ਧੰਦੇ ਸਾਨੂੰ
ਸਾਰੀਆਂ ਭੈਣਾਂ ਗਰਮੀ 'ਚ ਕਿਉਂ ਆਉਂਦੀਆਂ ਨੇ? ਜਿੰਨੀਆਂ ਵੀ ਨੇ, ਕੋਈ ਅਗਲੇ ਵੀਕ ਆ ਰਹੇ ਨੇ, ਕੋਈ ਮੈਨੂੰ ਲੱਗਦਾ ਅਗਲੇ ਮਹੀਨੇ। ਮੈਂ ਕਿਹਾ ਮੈਂ ਤੁਸੀਂ ਇੰਨਾ ਠੰਡਾ ਮੌਸਮ ਛੱਡ ਕੇ, ਕਹਿੰਦੇ ਸਾਡਾ ਵੀ ਦਿਲ ਕਰਦਾ ਮਨੂਰੀ ਗਰਮੀ 'ਚ ਫਿਰਦੀਆਂ ਅਸੀਂ ਵੀ ਫਿਰੀਏ।
ਸਾਨੂੰ ਤਾਂ ਆਦਤ ਪੈ ਗਈ ਹੁਣ।
ਪਰ ਇਦਾਂ ਹੁੰਦਾ ਨਾ, ਦੇਖੋ ਇੱਥੇ ਦਿਨ ਫਿਰ ਖੁੱਲੇ ਮਿਲ ਜਾਂਦੇ
ਹਾਂਜੀ, ਇਹ ਚੀਜ਼ ਤਾਂ ਹੈਗੀ ਵਾਕਈ,
ਹਾਂਜੀ, ਇਹ ਤਾਂ
ਨਾ, ਜੇ ਕਿਤੇ
ਸਹੀ ਗੱਲ ਹੈ।
ਹਾਂ,
ਜਾਣਾ ਵੀ ਆਪਾਂ ਰਹਿੰਦੇ ਵੀ
ਜਾਣਾ
ਸਰਦੀ ਥੋੜਾ ਟਾਈਮ ਘੱਟ ਹੁੰਦਾ।
ਆ, ਦਿਨ ਖੁੱਲਾ ਹੁੰਦਾ। ਸਰਦੀਆਂ 'ਚ ਦੇਖੋ ਧੁੰਦ ਪੈ ਗਈ, ਫੇਰ ਬੈਠ ਗਏ ਘਰੇ, ਹੈ ਨਹੀਂ।
ਬੈਠ ਗਏ। ਹਾਂਜੀ ਹਾਂ, ਇਹ ਤਾਂ ਹੈ।
ਅਸੀਂ ਮੋਸਟਲੀ ਜਿੰਨੇ ਵੀ ਆਏ, ਅਸੀਂ ਗਰਮੀਆਂ 'ਚ ਹੀ ਆਏ ਹਾਂ।
ਗਰਮੀ, ਸਹੀ ਗੱਲ ਹੈ। ਫੈਮਿਲੀ ਦਾ ਫੰਕਸ਼ਨ
ਅਸੀਂ ਤਾਂ ਆਏ ਵੀ ਉਦੋਂ ਜਿੱਦਣ ਇੰਡੀਆ ਪਾਕਿਸਤਾਨ ਦੀ ਜੰਗ ਲੱਗਣੀ,
ਇਹਦਾ ਇਹਦਾ ਕਿਉਂ ਮੂੰਹ ਟੇ- ਟੇਢਾ ਕਰਕੇ
ਨਹੀਂ, ਵਾਪਸ ਵੀ ਨਹੀਂ ਸੀ ਜਾਇਆ ਜਾਣਾ ਅਗਲਿਆ।
ਉਹ ਫਤਿਹ ਕਰਕੇ ਗਿਆ ਤਾਂ ਮੂੰਹ ਟੇਢਾ, ਮੈਂ ਤਾਂ
ਰੱਖਿਆ?
ਤੇ ਉਸ ਦਿਨ ਅਸੀਂ ਆਏ ਆ, ਦੇਖ ਲਓ।
ਕੀਤਾ ਹੀ ਨਹੀਂ।
ਸਾਨੂੰ ਕਹਿੰਦੇ ਜਦੋਂ
ਫਿਰ ਪਹਿਲਾਂ ਜਾਣ ਦੀ ਵੀ ਟੈਨਸ਼ਨ, ਵੈਸੇ ਕੰਮ ਉਹੀ ਗੱਲ, ਕੰਮ ਧੰਦਾ 'ਚ ਨਿਕਲ ਜਾਂਦਾ ਇੰਨਾ ਕੁ ਟਾਈਮ ਤਾਂ ਨਹੀਂ ਪਤਾ ਲੱਗਦਾ ਕਿ ਨਹੀਂ।
ਉੱਥੇ ਲਾਈਫ ਬਿਜ਼ੀ ਆ, ਇੱਥੇ ਆਪਾਂ ਰਿਲੈਕਸ ਹੋ ਜਾਈਦਾ।
ਬਹੁਤ ਜ਼ਿਆਦਾ ਸਹੀ।
ਨਹੀਂ, ਸਾਡੀ ਵੀ ਲਾਈਫ ਐਵੇਂ ਦੀ ਜੇ, ਸਾਡੀ ਲਾਈਫ ਵੀ ਕੈਨੇਡਾ ਵਰਗੀ।
ਪਰ ਤੁਹਾਡਾ ਨਹੀਂ, ਤੁਹਾਡਾ ਕੰਮ ਵਧੀਆ ਹੈਗਾ, ਨਾਲੇ ਆਪਦੇ
ਸਾਡੀ
ਲੈ ਲਓ, ਲੈ ਲਓ।
ਹਾਂ, ਇਹ ਥੋੜਾ ਜਿਹਾ ਹੈਗਾ, ਥੋੜਾ ਜਿਹਾ ਇਹ ਹੈਗਾ, ਪਰ ਉਹ ਥੋੜਾ ਸਾਰਾ ਦਿਨ ਚੱਲੋ ਚੱਲ ਚੱਲੋ ਚੱਲ, ਰਾਤ ਵੀ ਦਿਨ ਵੀ।
ਪਰ ਚਲੋ
ਨਹੀਂ, ਜਦੋਂ ਆਪਾਂ ਕਹਿੰਦੇ ਕੰਮ ਕਰਨਾ, ਮਿਹਨਤ ਦਾ
ਬੰਦਿਸ਼ ਜੀ ਨਹੀਂ ਹੈਗੀ ਮਤਲਬ
ਵੀ
ਫਲ।
ਹਾਂ, ਬਾਕੀ ਇਹ ਵੀ ਆਪਣਾ ਕੰਮ ਕਰਦਾ, ਥੋੜਾ ਜਿਹਾ ਐਂ ਹੋ ਜਾਂਦਾ ਕਿ ਚਲੋ
ਆਪਦਾ ਕੰਮ ਜਿਹਾ ਹੋ ਜਾਂਦਾ ਹੈ।
ਨਹੀਂ ਸਾਰੇ ਤਾਂ ਉੱਥੇ ਫਿਰ ਐਂ ਵੀ ਨਹੀਂ।
ਆਪਾਂ ਆਪ ਕਰ ਰਹੇ ਹਾਂ, ਹਨਾ, ਵਧੀਆ ਵੀ ਲੱਗਦਾ।
ਹੈਂ, ਸੱਤ, ਠੀਕ ਹੈ। ਆ ਵੀ ਨਾਲ ਨਹੀਂ ਹੈਗਾ ਤੁਹਾਡੇ ਨਾਲ ਹੀ ਹੈ? ਠੀਕ ਹੈ। ਆ ਸਾਨੂੰ ਇਹ ਨਹੀਂ ਪਤਾ ਕਿ ਸਾਡੇ ਮਿਸਤਰੀ ਕਿੰਨੇ ਲੱਗੇ ਨੇ, ਕਿਉਂਕਿ ਅੱਜ ਅਸੀਂ ਬਾਹਰ ਨਹੀਂ ਨਿਕਲੇ। ਤੇ ਇੱਧਰ ਬੁਟੀਕ 'ਚ ਚੱਲ ਰਹੀ ਮਸ਼ੀਨ ਦੇਖ ਨਹੀਂ ਰਹੀ ਹੈਗੀ, ਹਨੇਰਾ ਦਿਖ ਰਿਹਾ। ਤੇ ਬਾਥਰੂਮ 'ਚ ਕੰਮ ਹੋ ਰਿਹਾ। ਲਓ ਜੀ, ਇੱਕ ਭੈਣ ਹੁਣੀ ਚਲੇ ਗਏ, ਉਹ ਸਾਡੇ ਨਾਲ ਲੱਗਦਾ ਪਿੰਡ ਪਤਾ ਨਹੀਂ ਕਿਹੜਾ ਸੀ, ਧਰਮਗੜ੍ਹ ਕੋਲੇ, ਉੱਥੋਂ ਆਏ ਸੀ।
ਰਤਨਗੜ੍ਹ, ਰਤਨਗੜ੍ਹ।
ਰਤਨਗੜ੍ਹ, ਰਤਨ ਨਾਂ ਤੈਨੂੰ ਪਤਾ ਕਿਹਦਾ?
ਪਤਾ ਨਹੀਂ।
ਕਿਹਦਾ? ਸਨੀ ਦਾ। ਤੇ ਉਹ ਦੀਦੀ ਚਲੇ ਗਏ, ਸੂਟ ਸਾਡਾ ਉਹਨਾਂ ਨੂੰ ਕਾਫੀ ਪਸੰਦ ਆਏ ਤੇ ਉਹ ਲੈ ਵੀ ਗਏ ਸੂਟ ਆ ਕੇ। ਤੇ ਬਸ ਹੁਣ ਸਾਨੂੰ ਪਤਾ ਕੀ, ਜਲਦੀ ਵੀ ਫਟਾਫਟ ਬੁਟੀਕ 'ਚ ਉਧਰ ਆਪਾਂ ਸੈਟਿੰਗ ਕਰ ਲਈਏ ਤੇ ਭੈਣਾਂ ਨੂੰ ਆਰਾਮ ਨਾਲ ਅਸੀਂ ਖੋਲ ਖੋਲ ਸੂਟ ਦਿਖਾਈਏ, ਕਿਉਂਕਿ ਅੱਜ ਸਵੇਰ ਦੇ ਹੀ ਕਾਫੀ ਭੈਣਾਂ ਸਾਡੇ ਕੋਲ ਆਈਆਂ ਸੀ, ਜਿੱਦਾਂ ਨੇੜੇ ਤੇੜੇ ਵਾਲੀਆਂ ਤੋਂ ਸੂਟ ਦੇਖ ਕੇ ਗਈਆਂ ਸੀ। ਸਾਡੇ ਬੁਟੀਕ 'ਚ ਇੰਨਾ ਖਲਾਰਾ ਪਿਆ ਤੁਸੀਂ ਦੇਖਿਆ, ਪਰ ਉਹ ਖਲਾਰਾ ਨਹੀਂ ਕਿ ਸਾਡੇ ਵਾਸਤੇ ਕੰਮ ਆ ਸਾਡਾ, ਖੁਸ਼ੀ ਹੁੰਦੀ ਸਾਨੂੰ ਜਦੋਂ ਇੱਦਾਂ ਭੈਣ ਭਰਾ ਆਉਂਦੇ ਆ ਸਾਡੇ ਕੋਲ। ਤੇ ਉਹ ਵੀ ਭੈਣ ਆਏ ਹੋਏ ਸੀ ਕੈਨੇਡਾ ਤੋਂ, ਤੇ ਉਹ ਹੁਣ ਜਿਹੜਾ ਹੋਰ ਸੂਟਾਂ ਦਾ ਆਰਡਰ ਦੇ ਗਏ, ਹੁਣ ਆਪਾਂ ਉਹ ਜਲਦੀ ਜਲਦੀ ਭੈਣ ਭਰਾ ਨੂੰ ਬਣਾ ਕੇ ਦੇਣੇ ਨੇ। ਤੇ ਇੱਧਰ ਜਿਹੜੀ ਭੈਣ ਸਾਡੇ ਤੇ ਮਿਲਕ ਕੇਕ ਲੈ ਕੇ ਆਈ, ਉਹ ਅਜੇ ਗਈ ਨਹੀਂ, ਸਾਹਮਣੇ ਖਾਣ ਲੱਗ ਗਏ।
ਇਹ ਤਾਂ ਸਾਡੀ ਸ਼ੁਰੂ ਤੋਂ ਆਦਤ ਹੈ ਕਿ ਮੇਰਾ ਤੁਸੀਂ ਬੈਠੇ ਬੈਠੇ
ਸਾਡੇ ਕੋਲ ਵੇਟ ਨਹੀਂ ਹੋਈ ਹੈ ਵੀ ਉਹ ਜਾਣ ਤਾਂ ਹੀ ਫੇਰ ਖਾਈਏ। ਅਸੀਂ ਆਪਣੇ ਲੱਛਣਾਂ ਤੋਂ, ਆਦਤਾਂ ਤੋਂ ਮਜਬੂਰ ਆ, ਕੀ ਕਰੀਏ ਹੈਂ?
ਮੈਨੂੰ ਥੋੜੇ ਦਿਨ ਪਹਿਲਾਂ ਪਤਾ ਲੱਗਿਆ ਸੀਗਾ ਵੀ ਦੀਦੀ ਡਾਈਟਿੰਗ ਕਰ ਰਹੇ, ਮੈਂ ਕਿਹਾ
ਨਾ
ਮੇਰੇ ਕੇਕ ਲੈ ਜਾ,
ਮਿੱਠਾ ਖਵਾ ਦਈਏ।
ਦੇਖੋ, ਇਹਨਾਂ ਨੂੰ ਅਸੀਂ ਪਿਆਰ ਕਹੀਏ ਕਿ ਸਾਡੇ ਦੁਸ਼ਮਣ ਕਹੀਏ?
ਮੇਰੇ ਕੇਕ ਲੈ ਜਾ।
ਦੇਖੋ, ਇਹਨਾਂ ਨੂੰ ਪਤਾ ਵੀ ਡਾਈਟ ਤੇ ਫਿਰ ਵੀ ਸਾਡਾ ਤਾਂ ਇੰਨਾ ਨਾ ਕੁਝ ਮਿੱਠਾ ਲੈ ਕੇ ਆਏ ਨੇ।
ਪਿਆਰ ਵਾਲੇ ਦੁਸ਼ਮਣ,
ਪਿਆਰ ਵਾਲੇ ਦੁਸ਼ਮਣ ਨੇ ਇਹ, ਜਿਹੜੇ ਦੁਸ਼ਮਣ ਪਿਆਰ ਕਰਦੇ ਉਹਨਾਂ ਚਾਹੁੰਦੇ ਨੇ।
ਪਿਆਰ ਨਾਲ ਮਾਰਦੇ ਆ।
ਹੂੰ, ਸਹੀ ਗੱਲ, ਪਿਆਰ ਨਾਲ ਮਾਰਨ ਵਾਲੇ ਦੁਸ਼ਮਣ ਨੇ ਇਹ। ਇਹ ਕਹਿੰਦੇ ਵੀ ਮਿੱਠੇ ਨਾਲ ਮਾਰੋ ਇਹਨਾਂ ਨੂੰ, ਉਦਾਂ ਤੇ ਇਹਨਾਂ ਨੇ ਮਾਰਨਾ।
ਸੋਨੂ ਅੱਜ ਲਾਲਾ ਜੀ ਬਣੇ ਹੋਏ ਨੇ।
ਲਾਲਾ ਜੀ ਕਾਹਦੀ ਬਣੀ ਆ ਉਧਰ, ਮੈਂ ਮੈਨੂੰ ਉਹ ਕਰਨਾ ਸੀ।
ਆਹ ਦੇਖੋ,
ਹੈਗੇ ਆ ਇਹਦੇ ਨਾਲ ਤਾਂ ਦੇਖ ਲੈਂਦੇ।
ਬਲੌਗ ਮੇਰਾ ਬਣਾ ਲਓ, ਆਪਣੇ ਬਣਾਈ ਜਾਂਦੀ ਆ।
ਲਿਆਓ ਫੜਾਓ ਕੈਮਰਾ।
ਹਾਂਜੀ, ਇਹਦੇ ਨਾਲ ਮੈਂ ਤੁਹਾਨੂੰ ਕਲਰ ਦਿਖਾ ਦੇਣੀ ਆ,
ਲਓ ਜੀ, ਇੱਕ ਭੈਣ ਦਾ ਆਪਣੇ ਕੋਟ ਸੈੱਟ ਵਗੈਰਾ ਲੈ ਕੇ ਚਲੇ ਗਏ, ਸੂਟ ਵੀ ਨਾਲ ਆਪਣੇ ਆਰਡਰ ਦੇ ਗਏ ਸੂਟਾਂ ਦਾ, ਤੇ ਬਾਕੀ ਉਹਨਾਂ ਦੇ ਸੂਟ ਆਪਾਂ ਜਲਦੀ ਜਲਦੀ ਬਣਾਉਣਗੇ ਬਣਾਵਾਂਗੇ ਹੁਣ।
ਜਿਹੜਾ ਤੁਹਾਨੂੰ ਪਸੰਦ ਹੈ ਉਹ ਕੱਢ ਲਓ। ਇਹ ਕੁੜਤੀਆਂ ਇੰਨੀਆਂ ਸੇਲ ਹੋਈਆਂ, ਮੈਨੂੰ ਲੱਗਦਾ ਪੰਜਾਹ ਕੁ ਸੌ ਲਿਆਈ ਹਾਂ, ਲਾਈਵ 'ਚ ਸੇਲ ਹੋਈਆਂ ਸਾਰੀਆਂ, ਤਿੰਨ ਹੀ ਬਚੀਆਂ ਨੇ।
ਸਟਾਫ ਬੜਾ ਵਧੀਆ ਯਾਰ ਇਹਨਾਂ ਦਾ।
ਇਹਦਾ ਸਟਾਕ ਬਹੁਤ ਪਿਆ ਇਹਦਾ।
ਦੀਦੀ ਨਾਲੇ ਹੁਣ ਅਸੀਂ ਸਹੁੰ ਖਾ ਲਈ, ਜਦੋਂ ਆਪਣਾ ਬੁਟੀਕ ਤੇ ਆਪਾਂ ਬਹਿ ਗਏ ਨਾ ਉਧਰ, ਅਸੀਂ ਕਿਸੇ ਭੈਣ ਨੂੰ ਇਦਾਂ ਨਹੀਂ ਜਾਣ ਦੇਣਾ, ਸੂਟ ਦੇ ਕੇ ਹੀ ਤੋਰਨਾ, ਕੁਛ ਮਰਜ਼ੀ ਹੋਵੇ, ਭਾਵੇਂ ਸੌ ਵਾਲਾ ਦੇ ਕੇ ਤੋਰੀ, ਭਾਵੇਂ ਪੰਜਾਹ ਵਾਲਾ, ਭਾਵੇਂ ਡੇਢ ਸੌ ਵਾਲਾ।
ਹਾਂਜੀ।
ਤੇ ਪਹਿਲਾਂ ਪੰਜਾਹ ਵਾਲੀ ਦਿਖਾ।
ਡੇਢ ਸੌ, ਡੇਢ ਸੌ।
ਡੇਢ ਸੌ ਡੇਢ ਸੌ ਕਰ ਦੇਣੀ ਕਰਨੀ ਸੰਡੇ ਵਾਲੇ ਦਿਨ।
ਨਹੀਂ, ਸੰਡੇ ਨੂੰ ਹੀ ਸੇਲ ਲਾਇਆ ਕਰਾਂਗੇ।
ਸੰਡੇ ਨੂੰ ਅਸੀਂ ਸੇਲ ਆਫਰ ਰੱਖਿਆ ਕਰਾਂਗੇ, ਨਾਲ ਤਾਂ ਭੈਣਾਂ ਨਾਲ ਬਹਾਨੇ ਨਾਲ ਵਿਚਾਰੀਆਂ ਮਿਲ ਜਾਇਆ ਕਰਨਗੀਆਂ ਆ ਕੇ,
ਜਿਹੜੀਆਂ ਭੈਣਾਂ ਸਾਡੇ ਘਰੇ ਆ ਕੇ ਲੈ ਕੇ ਜਾਣਗੀਆਂ, ਉਹਨਾਂ ਨੂੰ ਪੰਜਾਹ ਰੁਪਏ ਆਪਾਂ ਸੌ ਰੁਪਏ ਡਿਸਕਾਊਂਟ ਦਿਆ ਕਰਾਂਗੇ।
ਵੱਧ ਦਿਆ ਕਰਾਂਗੇ ਯਾਰ। ਜਿੰਨਾ ਉਹਨਾਂ ਦਾ
ਅੱਛਾ, ਜਿਹੜੇ ਕੋਰੀਅਰ ਚਾਰਜ ਉਹ ਤਾਂ ਲਾ ਹੀ ਦਿਆ ਕਰਾਂਗੇ।
ਉਹਨਾਂ ਦਾ ਕਿਰਾਇਆ ਜਿਹੜਾ ਨਾ ਉਹ ਦੇਣਾ ਉਹਨਾਂ ਨੂੰ, ਲਾਉਣ ਨਹੀਂ ਦੇਣਾ ਕਰਨਾ ਹੈਗਾ।
ਹਾਂ, ਬਸ।
ਜਿੰਨਾ ਜਿਹੜੀ ਭੈਣ ਜਿੰਨਾ ਕਿਰਾਇਆ ਲਾ ਕੇ ਆਊਗੀ, ਉਹਨੇ ਰੁਪਈਏ ਘੱਟ ਸੂਟ ਦੇ, ਠੀਕ ਹੈ ਹਨਾ ਦੀਦੀ?
ਸਹੀ ਗੱਲ ਹੈ, ਸਹੀ ਗੱਲ ਹੈ, ਬਹੁਤ ਵਧੀਆ ਗੱਲ।
ਕਿਉਂਕਿ ਦੇਖੋ ਅਸੀਂ ਵੀ ਹਾਊਸ ਵਾਈਫ ਆ, ਅਸੀਂ ਵੀ ਵੀ ਉਹ ਕਹਿੰਦੇ ਨੇ ਵੀ ਨਾਰਮਲ ਪਰਿਵਾਰਾਂ ਦੇ ਵਿੱਚ ਆ, ਤੇ ਸਭ ਨੂੰ ਇਹ ਹੁੰਦਾ ਵੀ ਚੀਜ਼ ਵੀ ਸਸਤੀ ਮਿਲੇ ਔਰ ਵਧੀਆ ਵੀ ਮਿਲੇ। ਇਸ ਕਰਕੇ ਲਓ ਚਾਹ ਫੇਰ ਆ ਗਈ ਸਾਡੇ। ਪਹਿਲਾਂ ਗਗਨ ਨੇ ਸਾਨੂੰ ਚਾਹ ਹੋਈ ਕੱਚੀ ਪੱਕੀ ਪਿਆਤੀ, ਵਿਚਾਰੀ ਕੈਨੇਡਾ ਵਾਲੀ ਭੈਣ ਸਾਡੀ ਇਹੋ ਜਿਹੀ ਸੜੀ ਚਾਹ ਪੀ ਕੇ ਤੁਰ ਗਈ।
ਚਾਹ ਹੀ ਪੀ ਲਓ। ਹਾਂਜੀ ਭਾਜੀ, ਭਾਜੀ ਮੈਨੂੰ ਨਾ ਫੋਟੋ ਸੈਂਡ ਕਰਿਓ ਕੁੜਤੀਆਂ ਦੀਆਂ।
ਹੋਰ ਉਹ ਭੈਣ ਕਹਿੰਦੇ ਕੋਈ ਨਾ, ਮੈਂ ਵੀ ਤੁਹਾਡੇ ਵਰਗੀ ਆ।
ਕੱਪੜੇ ਦਾ ਦਿਲਾ, ਚੁੰਨੀ ਤਾਂ ਦਿਲਾ ਬਣਾ ਆਪਣੀ।
ਚੱਲ ਕੋਈ ਨਾ, ਹੁਣ ਅਸੀਂ ਆਏ ਜੇ ਘਰ 'ਚ, ਆਈ ਹੁਣ ਸੋਹਣੇ ਕਿੱਥੋਂ ਬਣ ਜੀ, ਜੈ ਜਿਹੀ ਹੈਗੇ ਆ ਸਾਨੂੰ ਭੈਣ ਹੋਰੀ।
ਦੋਨਾਂ ਫੋਟੋ ਦਮੂ, ਫੋਟੋ ਖਿੱਚ ਗਗਨ ਵਾਲੀ
ਉਹ ਦਮਨ ਮੇਰੀ ਤੇ ਚੁੱਕਣ ਨਾ ਵਿੱਚ ਨਹੀਂ, ਦਮੂ ਮਾਸੀ ਵਾਲੇ ਫੋਨ 'ਚ ਫੋਟੋ ਖਿੱਚਦੇ। ਦੇਖ ਸਾਡਾ ਬੈਕਗ੍ਰਾਉਂਡ ਵੀ ਬੜਾ ਤਗੜਾ ਹੁੰਦਾ। ਦਮੂ ਸੋਹਣੀ ਵੀ ਆਉਂਦੀ ਕਿ ਨਹੀਂ?
ਸੋਹਣੀ ਆਈ ਕਿ ਨਹੀਂ?
ਹੈ
ਮੈਂ ਤੇ ਆਖਰੀ ਜਿਵੇਂ ਫੋਟੋ ਆਧਾਰ ਕਾਰਡ ਤੇ ਲਾਣੀ
ਨਰੇਗਾ ਵਾਲਿਆਂ ਨੂੰ ਦੇਣੀ ਇਹ। ਲਓ ਹੁਣ ਸਾਡੀ ਡਿਊ ਸਾਡੀ ਨੌਕਰੀ ਪੱਕੀ ਹੋਣੀ ਨਰੇਗਾ 'ਚ।
ਤੇ ਕਾਦੇ।
ਆਹੋ, ਹੁਣ ਤੁਹਾਨੂੰ ਸਾਤ ਚਾਰਾਂ ਨੂੰ ਮਿਲ ਜਾਣੀ।
ਲਓ ਜੀ,
ਹਾਂ, ਉਹ ਦੀਦੀ ਮੈਨੂੰ ਸੈਂਡ ਕਰ ਦਿਓ ਹਨਾ।
ਹਾਂ, ਸੈਂਡ ਕਰ ਦੇਣੀ ਗਗਨ, ਸੈਂਡ ਕਰ ਦੀ। ਮੈਂ ਕਰ ਦਿੰਦੀ ਹਾਂ।
ਹਾਂ ਹਾਂ, ਭੇਜ ਦਿਓ।
ਹੋਰ ਤੁਹਾਨੂੰ ਫੋਨ ਤੇ ਸੈਂਡ ਕਰ ਦਿੰਦੇ ਆ।
ਨੈਟ ਮੇਰਾ ਨੈਟ ਹਾਂ, ਵਾਈਫਾਈ ਤੇ ਚੱਲੂਗਾ।
ਸੋਹਣੀ ਆ ਫੋਟੋ। ਨੈਟ ਘਰੇ ਚੱਲੂਗਾ, ਵਾਈਫਾਈ ਤੇ ਚੱਲੂਗਾ, ਠੀਕ ਹੈ। ਉਹਨੇ ਜਦੋਂ ਤੁਸੀਂ ਘਰੇ ਪਹੁੰਚੋਗੇ ਨਾਲ ਦੀ ਨਾਲ ਹੀ ਪਹੁੰਚ ਜੂਗੀ।
ਕਿੰਨਾ ਗਗਨ? ਇਹ ਵਨ ਸੋਹਣੀ ਆਈ ਹੈ।
ਬਲੌਗ ਵੀ ਪਹੁੰਚ ਜੂਗਾ। ਬਲੌਗ ਤਾਂ
ਵਲੌਗ ਜਿਹੜਾ ਅੱਛਾ
ਉਹ ਗੱਲ ਆ ਵੀਰ ਜੀ ਹੈ ਵੀਰ
ਕੱਲ
ਹੋਏਗਾ ਉਹ ਪਾਇਓ ਦੀਦੀ, ਜਿਹਦੇ ਚ ਮੂੰਹ ਸਾਫ਼ ਆਇਆ ਹੋਊ ਮੇਰਾ।
ਜੀ, ਹੁਣ ਦੰਦਾਂ ਪਰ
ਸਾਰੇ ਵਧੀਆ
ਟੈਨਸ਼ਨ ਨਾ
ਜੇ ਆਪਾਂ
ਜੈ ਜੈ ਕਹਿੰਦੇ।
ਲਓ,
ਪੈਰ ਲਾ ਕੇ ਸੱਟ ਕਰਦੀ ਨਿਕਲ
ਹਾਂ ਦੀਦੀ ਦੇ ਲੋ ਕੀ ਕਹਿ ਰਹੇ, ਕਹਿੰਦੇ ਵੀ
ਸਾਡਾ ਦੇਖ ਲਓ ਕਿਹੋ ਜਿਹਾ ਹੁੰਦਾ।
ਹਾਂ, ਪਰ
ਮੂੰਹ
ਮੈਂ ਫਿਰ ਉਹਦੀ ਆਏ
ਇਹ ਕਰਿਓ
ਸੋਹਣਾ ਆਊਗਾ।
ਕਹਿੰਦਾ ਤੂੰ ਤਾਂ ਕੁਛ ਸਿੱਖਦੀ ਆ, ਤੂੰ ਤਾਂ ਉਹ ਕਰ ਜਾਂਦਾ ਉਹਦੇ ਹੀ ਦੋਸ਼ ਨੇ।
ਜ਼ਰੂਰ, ਜਿਹੜੀ ਆਪਣੀ ਵੀਡੀਓ ਬਣਾਈ ਹੋਈ ਆ ਸਾਰੀ ਮੇਰੇ ਵਾਲੀ, ਮੈਨੂੰ ਸੈਂਡ ਕਰ ਦਿਓ ਹਨਾ।
ਠੀਕ ਹੈ ਠੀਕ ਹੈ ਠੀਕ ਹੈ। ਵੈਸੇ ਤਾਂ ਆ ਹੀ ਜਾਣੀ ਸਾਰਿਆਂ ਕੋਲ, ਸਾਰਿਆਂ ਕੋਲ ਹੀ ਆ ਜਾਣੀ।
ਹੈ, ਉਹ ਤਾਂ ਸਾਰਿਆਂ ਕੋਲ ਆਜੂ, ਜੇ ਕੁਝ
ਹਾਂ ਹਾਂ
ਪਹਿਲਾਂ ਉਹ ਕਰਤਾ ਦੇ ਨੇ ਕੰਮ,
ਕੱਟਣਾ ਵੀ ਹੋਇਆ ਉਹ ਮੈਨੂੰ ਭੇਜ ਦਿਓ, ਠੀਕ ਹੈ
ਬਸ ਠੀਕ ਹੈ। ਆ ਜਿਹੜਾ ਕੱਟਣਾ
ਉਹ ਤਾਂ ਮੈਂ ਉੱਤੋਂ ਦੀ ਹੋ ਕੇ
ਨਾ?
ਕੱਟਣ ਵਾਲਾ ਤਾਂ ਵੈਸੇ ਕੁਝ ਹੈ ਨਹੀਂ,
ਮੇਰੇ ਬੰਦੇ ਹੈਗੇ ਤੇ ਮਗਰ
ਵੈਸੇ ਹੈ ਹੀ ਨਹੀਂ ਕੁਛ ਕੱਟਣ ਵਾਲਾ।
ਆਪਾਂ ਕਿਹੜਾ ਕਿਸੇ ਨਾਲ ਗਲਤ ਬਣ।
ਉਹਦਾ ਉਹ ਦਾ ਜੀ ਲੱਗ ਗਿਆ
ਹਾਂ
ਠੀਕ ਹੈ ਫਿਰ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਤੁਸੀਂ ਆਏ, ਪਰ ਤੁਹਾਡੀ ਇੰਨੀ ਸੇਵਾ ਸੁਵਾ ਨਹੀਂ ਹੋਈ ਸਾਡੇ ਕੋਲ,
ਪਹਿਲਾਂ ਵੀ ਕੰਮ ਹੋਈ ਸੀਗਾ।
ਹਾਂ,
ਸੌਰੀ।
ਕੋਈ ਨਹੀਂ, ਬਹੁਤ ਵਧੀਆ।
ਸਾਡੇ ਰੇਤਾ ਰੂਤਾ ਹੈਗਾ ਸੀ, ਉਹਦੇ 'ਚ ਬਹਿ ਗਏ ਜੇ।
ਖੇਡ ਜਾਂਦੇ ਆਪਾਂ ਜਾ ਕੇ ਥੋੜੀ ਦੇਰ।
ਹਾਂ ਸਹੀ ਗੱਲ ਹੈ, ਰੇਤਾ 'ਚ।
ਸਹੀ ਗੱਲ ਹੈ, ਰੇਤੇ 'ਚ ਖੇਡ ਕੇ ਆਨੇ ਆ, ਫਿਰ ਮਜ਼ਾ ਆਊਗਾ।
ਹੋਰ ਫਿਰ ਤੁਸੀਂ ਬੁਟੀਕ ਦੀ ਓਪਨਿੰਗ ਤੇ ਵੀ ਆਇਓ, ਠੀਕ ਹੈ? ਤੁਹਾਨੂੰ ਬੁਟੀਕ ਵੀ ਦਿਖਾ ਦਿੰਦੇ ਆ ਕੇ।
ਹਾਂ, ਹੁਣ ਤੁਹਾਨੂੰ ਹੁਣੇ ਕਹਿਤਾ, ਤੁਹਾਨੂੰ ਦੁਬਾਰਾ ਨਾ ਕਹਿਣਾ ਪਏ।
ਹਾਂ ਭਾਜੀ, ਬੁਟੀਕ ਦੀ ਓਪਨਿੰਗ ਤੇ ਆਉਣਾ ਹੁਣ, ਇਹ ਨਾ ਹੋਵੇ ਕੱਲਾ ਸਾਨੂੰ ਮਿਲ ਕੇ ਤੁਰ ਪਏ।
ਓਪਨਿੰਗ ਤੇ ਆਉਣਾ ਭਾਜੀ ਨੂੰ ਵੀ ਲੈਣਾ ਗਗਨ,
ਠੀਕ ਹੈ, ਲੈ ਕੇ ਆਉਣਾ ਹੈ।
ਅੰਕਲ ਨੂੰ ਆਪਣੇ ਨੂੰ ਨਾ ਲਈ ਵੀਡੀਓ।
ਨਹੀਂ ਲੈ ਰਹੀ।
ਸਤਿ ਸ਼੍ਰੀ ਅਕਾਲ ਅੰਕਲ ਜੀ। ਮੌਸਮ ਖਰਾਬ ਹੋ ਰਿਹਾ ਵੀ ਮੋਟਰ ਚਲਾ ਲਓ, ਉਹ ਤੇ ਉਧਰ ਚੜਿਆ ਹੁੰਦਾ ਬੱਦਲ ਜਿਹਾ। ਇਹ ਦੋਨੇ ਬੀਬੀਆਂ ਨੇ ਮੈਨੂੰ ਬਹੁਤ ਤੰਗ ਕਰਦੇ, ਸਾਡੇ ਛੁੱਟੀਆਂ ਪਈਆਂ ਨੇ ਦੋਨੇ ਜਾਣੇ।
ਇਹ ਤਾਂ ਜ਼ਿਆਦਾ ਕਰ।
ਹੋਰ ਅੱਜ ਮੈਨੂੰ ਪਰਮਜੀਤ ਭੈਣ ਦਾ ਵੌਇਸ ਮੈਸੇਜ ਆਇਆ, ਕਹਿੰਦੀ ਤੂੰ ਛਿੱਤਰ ਖਾਣੋਂ ਹਟਦੀ ਨਹੀਂ, ਕਹਿੰਦੀ ਤੂੰ ਮੰਮੀ ਨਾਲ ਪੰਗੇ ਲੈਣਾ।
ਹਾਂਜੀ ਹਾਂਜੀ।
ਧਿਆਨ ਨਾਲ ਜਾਇਓ, ਮੈਸੇਜ ਕਰ ਦਿਓ, ਠੀਕ ਹੈ? ਫੋਨ ਫਤਿਹ ਚੱਲਦੇ ਆਂਟੀ ਹੁਣੀ
ਹਾਂਜੀ ਹਾਂ, ਜਾਣਾ ਨਾਲ।
ਛੁੱਟੀਆਂ ਪਈਆਂ ਨੇ ਤੇ ਕਰ ਚੱਲ ਫਤਿਹ, ਧਿਆਨ ਨਾਲ ਬੇਟਾ, ਡਿੱਗ ਨਾ ਜਾਈਂ।
ਪ੍ਰਧਾਨ ਪ੍ਰਧਾਨ ਸਾਹਿਬ, ਉਰੇ ਆਓ ਪਹਿਲਾਂ ਤਾਂ ਹੀ।
ਹਾਂ।
ਆ ਤੁਹਾਨੂੰ ਪਤਾ ਕਿੰਨੀਆਂ ਰੌਣਕਾਂ ਲੱਗੀਆਂ ਅੱਜ, ਇੰਨੇ ਭੈਣ ਭਰਾ ਮਿਲਣ ਆਏ, ਜਿੰਨੇ ਵੀ ਕਹਿ ਦੋ।
ਹੂੰ। ਕੀ ਹੋਇਆ? ਅੱਛਾ, ਤੇ ਮੈਨੂੰ ਨਹੀਂ ਪੁੱਛਿਆ ਕਿਸੇ ਨੇ?
ਆਓ ਉਧਰ ਰਸੋਈ 'ਚ ਵੀ ਜਾਓ। ਪੁੱਛ ਰਹੇ ਸੀ ਭਾਜੀ ਜਿਹੜੇ ਨਾਲ ਆ, ਜੋ ਕਹਿੰਦੇ ਕਹਿੰਦੇ ਜਦੋਂ ਤੁਸੀਂ ਕਹਿੰਦੇ ਨਾ ਪ੍ਰਧਾਨ ਸਾਹਿਬ, ਕਹਿੰਦੇ ਸਾਡਾ ਰੂਹ ਖੁਸ਼ ਹੋ ਜਾਂਦੀ ਸਾਡੀ।
ਹਾਂ। ਹੂੰ।
ਤੇ ਆਹ ਦੇਖੋ ਜਿਹੜੇ ਭੈਣ ਆਏ ਸੀ ਪਟਿਆਲੇ
ਹਾਂ, ਚਲੋ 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 ਚਲੋ।
ਤੇਰੀ ਬਾਬੇ ਇੰਨੇ
ਤੋਂ। ਹਾਂ ਦੇਖੋ, ਇੰਨੇ ਖਰਬੂਜੇ ਲੈ ਕੇ ਆਏ ਨੇ ਭੈਣ ਹੋਣੀ।
ਕਿੰਨਾ ਪਿਆਰ ਕਰਦੇ ਆਪਾਂ ਨੂੰ ਨਾ ਭੈਣ ਭਰਾ।
ਹੋਰ ਸਹੀ ਗੱਲ ਏ। ਫਤਿਹ ਸਾਡਾ ਖੁਸ਼ ਹੋਇਆ ਪਿਆ ਖਰਬੂਜੇ ਦੇਖ ਦੇਖ ਕੇ ਦੇਖੋ।
ਹੂੰ।
ਤੇ
ਭੈਣ ਨੂੰ ਤੇ ਭਾਜੀ ਨੂੰ ਮੈਨੂੰ ਅਹ,
ਮੇਰੇ ਵੱਲੋਂ
ਅੜੇ ਫਾੜੂ
ਭੈਣ ਨੂੰ ਤੇ ਭਾਜੀ ਨੂੰ ਮੇਰੇ ਵੱਲੋਂ ਬਹੁਤ ਬਹੁਤ thank you.
ਹਾਂ, ਆੜੂ ਵੀ ਦੇਖੋ ਨਾਲ।
Very good. ਦੱਸੋ, ਇੰਨਾ ਇੰਨਾ ਪਿਆਰ ਤੁਸੀਂ ਇੰਨਾ ਸਾਨੂੰ ਦਿੱਤਾ ਹੈ।
ਯਾਰ ਜ਼ਰੂਰੀ ਨਹੀਂ ਕਿ ਕੁਝ ਲੈ ਕੇ ਹੀ ਆਉਣਾ ਤੁਸੀਂ, ਠੀਕ ਹੈ?
ਹਾਂ, ਤੁਸੀਂ ਵੈਸੇ ਆਏ ਸਾਨੂੰ ਮਿਲਣ ਵਾਸਤੇ, ਬਹੁਤ ਹੁੰਦਾ।
ਤੁਸੀਂ ਹਾਂ ਸਾਨੂੰ ਪਿਆਰ ਕਰਦੇ ਹੋ, ਖਾਲੀ ਹੱਥ ਆ ਜਾਇਆ ਕਰੋ, ਤੁਹਾਡਾ ਪਿਆਰ ਸਾਡੇ ਲਈ ਬਹੁਤ ਹੈ।
ਹਾਂ।
ਐਦਾਂ ਦੀ ਖੇਚਲਾ ਨਾ ਕਰਿਆ ਕਰੋ। ਚਲੋ ਜੇ ਦੀਦੀ ਕਹਿੰਦੇ ਤਾਂ ਮੇਰੇ ਪੇਕਿਆਂ ਨੇ ਲਾਏ ਹੋਏ ਸੀ ਉਧਰ ਲਾਂਡਰਾ ਸਾਈਡ, ਚੁੰਨੀ ਲਾਂਡਰਾ, ਕਹਿੰਦੇ ਉਧਰ ਬਹੁਤ ਜ਼ਿਆਦਾ ਵੀ ਖਰਬੂਜੇ ਲੱਗ ਰਹੇ ਨੇ ਇਸ ਵਾਰ।
ਹੂੰ। ਓਕੇ। ਜਿਹਨੂੰ ਜਿਹਨੂੰ ਪਿਆਰ ਹੁੰਦਾ ਉਹ ਆਪਣੇ ਆਪ ਹੀ ਆ ਜਾਂਦਾ ਆਪਣੇ ਘਰੇ ਨਾ।
ਦੀਦੀ ਕਹਿੰਦੇ ਜੇ ਨਾ ਮਿੱਠੇ ਹੋਏ ਤਾਂ ਅਗਲੀ ਵਾਰ ਏਦੂ ਮਿੱਠੇ ਭੇਜਾਂਗੇ।
ਅੱਛਾ, ਨਹੀਂ ਨਹੀਂ, ਇੰਨੇ ਪਿਆਰ ਨਾਲ ਭੇਜਣਾ, ਮਿੱਠੇ ਹੀ ਹੋਣਗੇ ਇਹ।
ਮੈਂ ਠੀਕ ਹੈ। ਹੋਰ ਹਾਂ, ਤੇ ਨਾਲੇ ਇੱਕ ਕੰਮ ਹੋਰ ਆ, ਆਪਣੇ ਪਰਮਜੀਤ ਦੀਦੀ ਨੇ ਕੈਨੇਡਾ ਤੋਂ, ਪਾਮ ਪੈਮ- ਪਾਮ ਦੀਦੀ, ਉਹਨਾਂ ਨੇ ਚਾਕਲੇਟਾਂ ਭੇਜੀਆਂ ਨੇ ਕੈਨੇਡਾ ਤੋਂ ਸਾਰੀਆਂ।
ਅੱਛਾ,
ਇਹ ਇਹ ਦੀਦੀ ਜਿਹੜੇ ਕੈਨੇਡਾ ਤੋਂ ਆਏ ਸੀ, ਪਰਮਜੀਤ ਦੇ ਫਰੈਂਡ, ਉਹ ਵੀ ਆ ਕੇ ਗਏ ਨੇ ਨਾ ਘਰੇ ਹੁਣ।
ਉਹ ਵੈਰੀ ਗੁੱਡ। ਇਹ ਕਦੋਂ ਆਈਆਂ ਨੇ? ਹਾਂ। ਅੱਛਾ, ਇਹਨਾਂ ਦੇ ਘਰੇ ਆਏ ਹੋਏ ਨੇ?
ਸਾਡੇ ਕੋਲ ਆ ਕੇ ਗਏ ਨੇ ਯਾਰ ਇੱਥੇ।
ਉਹ ਕਦੋਂ?
ਉਹ ਤੁਹਾਡਾ ਤੁਸੀਂ ਜਦੋਂ ਕਚਹਿਰੀਆਂ 'ਚ ਸੀ।
ਅੱਛਾ, ਅੱਜ।
ਹਾਂ, ਹੁਣੀ ਤਾਂ ਤੁਹਾਨੂੰ ਮੈਂ ਫੋਨ ਕੀਤਾ ਸੀ, ਉਦੋਂ ਬੈਠੇ ਸਾਰੇ।
ਅੱਛਾ ਜੀ।
ਤੇ ਪੈਮ ਦੀਦੀ ਨੇ ਭੇਜੀਆਂ ਨੇ।
ਓਕੇ, ਤੇ thank you ਕੀਤਾ ਦੀਦੀ ਨੂੰ?
ਯਾਰ thank you ਕਰਨਾ ਨਹੀਂ ਹੈਗਾ। ਆ ਦੇਖੋ, ਤੇ ਸਾਰੀ ਤੁਹਾਡੇ ਵਾਸਤੇ ਆਈਆਂ ਨੇ। ਚੰਗਾ। ਓ ਵਾਓ, ਫਤਿਹ ਹੋਰੀ ਖੁਸ਼। ਲਓ ਜੀ, ਹੁਣ ਤੁਹਾਨੂੰ ਚਾਹ ਬਣਾ ਕੇ ਦਈਏ ਪ੍ਰਧਾਨ ਸਾਹਿਬ।
ਤੇ ਹਾਂ, ਮੈਨੂੰ ਚਾਹ ਬਣਾ ਹੋਰ।
ਚਾਹ ਤਾਂ ਵੈਸੇ ਬਹੁਤ ਬਣ ਗਈ ਅੱਜ ਸਵੇਰ ਦੀ, ਉਹ ਤਾਂ ਪਤਾ ਨਹੀਂ ਕਿੰਨੀ ਕੁ ਵਾਰ ਚਾਹ ਬਣੀ ਸੁੱਖ ਨਾਲ।
ਅੱਛਾ, ਚਲੋ ਵਧੀਆ, ਚੰਗੀ ਗੱਲ ਹੈ, ਆਪਣੇ ਘਰੇ ਗੈਸਟ ਆਏ ਤਾਂ ਚਾਹ ਤਾਂ ਬਣਨੀ ਹੈ।
ਹੋਰ ਬਿਲਕੁਲ ਬਿਲਕੁਲ।
ਮੈਨੂੰ ਪਾਣੀ ਦਾ ਗਲਾਸ ਵੀ ਦਿਓ ਤੇ ਨਾਲ ਚਾਹ ਵੀ ਦਿਓ। ਤੂੰ ਤਾਂ ਦਮੂ ਲੱਗ ਰਹੀ ਦਵਾ ਦਵ ਕੱਟ ਕੇ ਖਾਣ।
ਚੱਲ ਹੁਣ ਦਮੂ ਨੇ ਖਰਬੂਜੇ ਕੱਟਣੇ ਸ਼ੁਰੂ ਕਰ ਦਿੱਤੇ ਇੱਧਰ, ਕਿਉਂਕਿ ਸੁੱਖ ਨਾਲ ਇੰਨੇ ਪਏ ਨੇ, ਜੇ ਖਾਵਾਂਗੇ ਤਾਂ ਮੁੱਕਣਗੇ, ਨਹੀਂ ਤਾਂ ਖਰਾਬ ਹੋ ਜਾਣਗੇ।
ਹਾਂ, ਰੋਟੀ ਜਗ੍ਹਾ ਇਹੀ ਖਾਈ ਜਾਇਆ ਕਰੋ।
ਇਹੀ ਖਾਓ, ਡਾਈਟ ਕਰਨੀ ਤਾਂ ਇਹੀ ਖਾਓ।
ਹੂੰ, ਹਾਂਜੀ।
ਬੂਟਾ ਕਹਿੰਦਾ ਹੈ ਕੁਲਿੰਦਰ, ਬੂਟਾ ਕਹਿੰਦਾ ਮੇਰੀਆਂ ਅੱਖਾਂ 'ਚ ਘੱਟਾ ਪੈਂਦਾ, ਮੈਂ ਮੰਮੀ ਵਾਲੀਆਂ ਐਨਕਾਂ ਲਾ ਲਾ। ਹੈਂ,
ਹਾਂ,
ਮੰਮੀ ਵਾਲੀਆਂ ਅਰਮਾਨੀ ਦੀਆਂ ਦੋ ਜਿਹੜੀਆਂ ਅੰਦਰ ਪਈਆਂ।
ਵਾਟਰ ਪ੍ਰੂਫ ਹੈ ਉਹ।
ਉਹ ਨੀ ਦੇਣੀਆਂ ਹੈਗੀਆਂ। ਬੂਟਾ ਕੰਮ ਬਹੁਤ ਖਿੱਚਤਾ ਬੂਟੇ ਨੇ।
ਹੂੰ, ਨਾਲ ਨਾਲ ਖਰਬੂਜਾ ਵੀ ਲਿਆ ਰੱਖਿਆ ਉਹਨੇ।
ਬੂਟੇ ਨੇ ਅੱਜ ਬਾਥਰੂਮ। ਅੱਛਾ ਜੀ, ਕਿੱਥੇ ਆ ਖਰਬੂਜਾ ਬੂਟਾ?
ਆ ਦੇਖੋ ਜੀ,
ਉਹ
ਮਰ ਜੋ।
ਜ਼ੂਮ ਕਰਕੇ ਦਿਖਾਓ ਜੀ, ਜ਼ੂਮ ਕਰਕੇ।
ਬੂਟਾ ਸੀਟ ਲਾ ਲੈਂਦਾ, ਸੀਟ ਤੇ ਬਹਿ ਕੇ ਖਾ ਲੈਂਦਾ।
ਲੱਗੀ ਨਹੀਂ ਜੀ।
ਬੂਟਾ ਕਹਿੰਦਾ ਮੈਨੂੰ ਅੰਦਰ ਦਾ ਕੰਮ ਚੰਗਾ ਨੀ ਲੱਗਦਾ, ਮੈਂ ਧੁੱਪ 'ਚ ਭਖਦਾ, ਮੈਨੂੰ ਧੁੱਪ 'ਚ ਕੰਮ ਕਰਾਓ ਕਹਿੰਦਾ।
ਅੱਜ ਅਸਲ 'ਚ ਬੂਟੇ ਦੀ ਉੱਠ ਕੇ ਬੈਠਕ ਬੜੀ ਹੋਣ ਦੀ।
ਹੋਰ ਜੀ,
ਬੂਟਾ ਟੈਲ ਕੱਢ ਲੈਂਦਾ, ਖੜਾ ਹੋ ਕੇ ਲਾ ਲੈਂਦਾ, ਫਿਰ ਬਹਿ ਜਾਂਦਾ।
ਹੋਰ ਜੀ, ਰਾਤ ਨੂੰ ਹੋਰ ਜੀ ਮਜ਼ਾ ਲਾਈ ਰਿਹਾ ਇੱਕ ਦਾ।
ਉਹ ਵੈਸੇ ਬੂਟਾ ਬੰਦਾ ਵਧੀਆ ਹੈ।
ਉਹ ਅੱਜ ਬੂਟੇ ਦੀਆਂ ਜੜ੍ਹਾਂ ਹਿੱਲੀਆਂ ਪਈਆਂ ਨੇ ਉੱਠ ਬੈਠ ਕੇ।
ਮੈਂ ਗੇੜਾ ਕੱਢ ਕੇ ਆਈ ਹੁਣ ਉਧਰ।
ਅੱਛਾ,
ਹੋਰ ਆ ਸਾਰਾ ਦਿਨ ਬੈਠਣਾ ਹੀ ਲੱਤਾਂ ਨਾਲ ਕਿੱਥੇ ਲਿਖ ਕੇ ਕਿਵੇਂ। ਹੁਣ ਆਪ ਪਤਾ ਹੈਗਾ ਵੀ ਆ ਚੱਕ ਲੋ ਧਰ ਲੋ ਬਸ ਵੀ ਆ ਜਾਓ ਬਈ।
ਸਹੀ ਗੱਲ ਹੈ।
ਉਹ ਮੱਖੀ ਲੱਗ ਰਹੇ ਨੇ, ਇਹ ਤਾਂ ਖਾ ਲਓ।
ਜਾਓ।
ਉਹ ਟੈਲ ਕਿਹੜੇ ਨੇ ਤੋੜੀ ਹੈ
ਖਾ ਲਓ ਯਾਰ,
ਖਾ ਲਾ ਤੂੰ, ਖਾ ਲਾ, ਮੈਂ ਨਹੀਂ ਖਾਣਾ।
ਮੈਂ ਤਾਂ ਖਾ ਲਿਆ, ਮੈਂ ਖਾ ਲਿਆ,
ਬੂਟੇ?
ਸੰਭੋ ਨਾ, ਖਾ ਲਓ, ਕੋਈ ਗੱਲ ਨਹੀਂ।
ਉਹ ਟੈਲ ਕਿਹੜੇ ਨੇ ਤੋੜੀ ਉਹ ਵਾਲੀ?
ਮੈਂ ਖਾ ਲਿਆ।
ਕੱਟੀ ਹੋਈ ਏ।
ਕਿਹੜੀ ਕੱਟਾ ਉਹ ਟੁੱਟੀ ਹੋਈ ਹੈ ਇਹ ਤਾਂ।
ਜਿੰਨੀਆਂ ਟੈਲ ਟੁੱਟੀਆਂ ਅੰਦਰ ਲਿਖੀ ਚੱਲਿਓ ਖਾਤੇ 'ਚ।
ਬੂਟੇ ਦੇ ਚ।
ਬੂਟਾ ਆਪਣੇ ਲਈ ਕੋਰਾ ਬਹੁਤ ਹੈ।
ਇਹਦਾ ਫਿਰ ਕੱਟ ਪੀਸ ਚ ਪੈ ਜੂ ਮੇਰੀ।
ਐ ਕਿਵੇਂ ਕੱਟ ਵਿੱਚ ਪਾਵਾਂਗੇ? ਤੁਹਾਡੇ ਖਾਤੇ ਚਾੜਾਂਗੇ।
ਅੱਧੀ ਅੱਧੀ ਜੋਬਨ ਦੇ ਚ ਤੇ ਅੱਧੀ ਬੂਟੇ ਦੇ ਚ।
ਹਾਂ, ਜਿਹੜੀ ਜੋ ਜੋਬਨ ਜਿਹੜੀ ਛੋਟੀ ਟੁੱਟੀ ਉਹ ਤੇਰੇ ਖਾਤੇ 'ਚ ਹੈ, ਵੱਡੀ ਬੂਟੇ ਦੇ ਖਾਤੇ 'ਚ।
ਬੂਟਾ ਕਬੀਲਦਾਰ ਬੰਦਾ, ਤੂੰ ਹਜੇ ਛੜਾ ਛਾਂਡਾ।
ਯਾਰ ਟੈਲਾਂ ਤਾਂ ਉੱਗੜੀਆਂ ਨਹੀਂ ਹੈਗੀਆਂ ਤੁਹਾਨੂੰ ਅੰਦਰ।
ਉੱਗੜਨ ਤਾਂ ਡਈਆਂ, ਥੱਲੇ ਤਾਂ ਗੰਦ, ਉੱਗੜਦੀਆਂ ਕਿੱਥੋਂ ਐ?
ਉਹ ਟੈਲਾਂ ਦਾ ਤਾਂ ਰੂਪ ਹੀ ਨੀ ਚੜਿਆ, ਬੂਟੇ ਦੇ ਰੰਗ ਵਰਗੀਆਂ ਹੀ ਹੋ ਗਈਆਂ।
ਰੂਪ ਰੂਪ ਤਾਂ ਚੜੂਗਾ ਨਾ ਥੋੜਾ ਜਿਹਾ ਪੇਂਟ ਪੂੰਟ ਹੋਊ ਨਾ ਅੰਦਰੋਂ ਲਾਈਟ ਹੋਊ।
ਹੋਰ ਫੇਰ ਰੂਪ ਚੜੂਗਾ ਹੁਣ ਅਹ ਸੀਮਟ ਚ ਕੀ ਰੂਪ ਚੜੇ ਉਹਦਾ।
ਉਹ ਸੀਮਟ ਦੇ ਰੰਗ ਦੀਆਂ ਟੈਲਾਂ ਨੇ।
ਮੈਨੂੰ ਕੰਮ ਨਿਬੇੜਿਆ ਹੁੰਦੀ ਇੱਕ ਵਾਰੀ ਬਾਲ ਪੱਟੀ ਵੀ ਲਿਆ ਦੇ ਜੀ, ਇਸ ਦੀ ਗੱਲ ਬਣਾ ਦੋ।
ਲੈ ਲੈ, ਉਹ ਵਾਲ ਪੱਟੀ ਵੀ ਇਹੀ ਕਰੂਗਾ।
ਅੱਛਾ ਲੈ ਸੁਣ ਲਓ, ਦੇਖਿਆ ਇੰਨਾ ਮਿਹਨਤੀ ਬੰਦਾ ਹੈ ਉਹ, ਤੁਸੀਂ ਉਹਨੂੰ।
ਬੂਟੇ ਬੂਟੇ ਤੂੰ ਤਾਂ ਥ੍ਰੀ ਇਨ ਵਨ ਹੈ ਵੇ।
ਨਾ ਤੁਸੀਂ ਕਹਿੰਦੇ ਗੱਲ ਨਹੀਂ ਬਣੀ ਜੀ, ਮੈਨੂੰ ਪਰ ਮੈਨੂੰ ਕੰਮ ਹੋਰ ਉੱਤੋਂ ਹੁੰਦੀ ਆ।
ਆਵੜੇ ਬੁਲਾ ਰੋਂਦਾ।
ਨਹੀਂ ਜੀ, ਵਾਲ ਪੱਟੀ ਭਰ ਦਨੇ ਜੀ।
ਨਾ ਜੇ ਬਾਲ ਪੱਟੀ ਭਰ ਕੇ ਆ ਭੁਗਤੋਂ ਦੀ ਗੱਲ ਬਣਾ ਦੂੰ।
ਅੱਛਾ,
ਤੈਨੂੰ ਅਸਲ 'ਚ ਪਤਾ ਨਹੀਂ, ਬੂਟਾ ਆਪਣੀ ਮਸ਼ਹੂਰੀ ਕਰਨ ਡਿਆ YouTube ਤੇ।
ਹੂੰ
ਬੂਟਾ ਸਾਰੇ ਕੰਮ ਕਰ ਲੈਂਦਾ।
ਨਾ ਜੀ
ਮੈਂ ਸੀ ਭਰ ਕੇ ਆਈ ਦੀ।
ਬੂਟੇ ਮਿੱਠਾ ਵੀ ਹੋਇਆ ਖਰਬੂਜਾ ਕਿ ਨਹੀਂ?
ਨਾ ਮੱਠਾ ਜੀ।
ਜਿੱਲਾ ਬੂਟੇ ਆਪਣੇ ਸਬਸਕ੍ਰਾਈਬਰ ਆਏ ਹਣੇ, ਖਰਬੂਜੇ ਦੀ ਦੋ ਬੋਰੀਆਂ ਲੈ ਕੇ ਆਏ ਨੇ।
ਪਟਿਆਲੇ ਤੋਂ ਵਿਚਾਰੇ ਸਪੈਸ਼ਲ
ਇਹਨੂੰ ਦਿਖਾਈ ਰਸੋਈ, ਤੈਨੂੰ ਰੰਗ ਕਰਿਆ ਦਿਖਾਉਣਾ ਹੀ ਸਾਡਾ।
ਉਹ ਕੌਣ ਖਾਣਾ?
ਦਿਖਾਵੇ।
ਤੁਹਾਨੂੰ ਐ ਵੀ ਝੂਠ ਮਾਰ ਦੂੰ, ਮੈਂ ਸਾਰੇ ਕੰਮ ਕਰਕੇ ਸੜਤੇ ਵੀ ਕੱਲ
ਛੱਡ ਕੇ ਦਿੱਤੇ।
ਛੱਡਣ
ਛੱਡ ਕੇ ਤਾਂ ਫੜ ਕੇ
ਰੰਗ
ਨਹੀਂ ਸੀ ਨਾ।
ਰੱਖ, ਫੜ ਕੇ ਰੱਖ ਬੂਟੇ, ਸ਼ੰਕ ਨਾ
ਦਾ ਹੀ ਸਾਰਾ।
ਐਂਡ ਤੇ ਆ ਕੇ
ਕੰਮ ਕੋਈ।
ਨਾ ਆ ਜੀ, ਫਿਰ ਫਿਰ ਪਤਾ ਕੀ ਹੈ ਜੀ,
ਬੁੱਟੇ ਨੂੰ ਐ ਲੱਗਿਆ ਮੈਨੂੰ ਇਹ ਕੰਮ 'ਚ ਮੇਰਾ ਸਕਸੈਸਫੁਲ, ਮੈਂ ਇਸ ਕੰਮ 'ਚ।
ਆ ਆ ਰੰਗ ਅਸੀਂ ਕਰਕੇ ਆਏ ਦੀ ਆ ਸਾਰਾ ਆਲੇ ਦੁਆਲੇ।
ਅੱਛਾ ਜੀ,
ਇਹ ਆਏ ਆ ਜੀ, ਫਿਰ ਪਤਾ ਕੀ, ਜੇ ਹੁਣ ਇਹ ਕਰਤੇ ਤੁਸੀਂ ਕਹੋਗੇ ਸਾਡੇ ਉਧਰਲੇ ਕਮਰੇ 'ਚ ਵੀ ਕਰ ਦੋ।
ਆ ਆ ਦੇ।
ਜੇ ਟੁੱਟ ਭੱਜ ਕਮਾਣੀ ਇਸ ਕੋ ਕਰਾ ਲਈਏ।
ਆ ਰੰਗ, ਆ ਰੰਗ ਅਸੀਂ ਕਰਕੇ ਆਏ ਦੀ ਆ ਜੀ।
ਲੈ ਬੂਟੇ ਵੀ ਤਾਂ ਫਿਰ
ਮਗਰ ਤਿਆਰ ਰਹੋ ਤੇ ਵਾਈਟ ਵਾਸ਼ ਕਰਨੀ ਨਾਲ ਦੀ ਨਾਲ।
ਬੂਟਾ ਤਾਂ ਛਾ ਗਿਆ।
ਛੱਤ ਦੇ ਵੀ ਤਾਂ ਦੀ।
ਬੂਟਾ ਛਾ ਗਿਆ। ਲੈ ਬੂਟੇ ਫਿਰ ਲਿਆਓ ਕੰਦਰ ਬੂਟੀ ਨਾਲ ਹੀ ਟੈਲਰ ਲੱਗਣ ਤੋਂ ਬਾਅਦ ਬੂਟੇ ਨੇ ਕਹਾ ਫੇਰ ਬੂਟੇ ਹੁਣ।
ਅੱਛਾ
ਬੂਟੇ ਆਪ ਹੀ ਤੂੰ ਫਸੀ ਆ ਨਾ।
ਸਾਰਾ ਕਰਕੇ ਆਈ ਰੰਗ ਰੰਗ ਅੱਜ ਮੈਂ ਬਾਲ ਪੱਟੀ ਭਰਾਉਣੀ ਆ ਕੰਧਾਂ ਤੇ ਜਿਹੀ ਮਰਜੀ
ਅੱਛਾ ਜੀ। ਹੂੰ, ਲਓ ਚੱਕੋ ਫਿਰ।
ਚੱਲ ਠੀਕ ਆ, ਆਪਾਂ ਤੈਨੂੰ ਸਾਈ ਦਿੱਤੀ ਫਿਰ ਇਹਦੀ ਵੀ।
ਕਹੀ ਹਰ ਟਾਈਮ ਲਿਆ।
ਠੀਕ ਹੈ
ਤੁਹਾਡੇ ਬਾਥਰੂਮ ਕਹਤਾ ਤੈਨੂੰ ਗੱਲ ਬਣਾ ਦੂੰਗੀ, ਤੁਸੀਂ ਕਹਿੰਦੇ ਗੱਲ ਨਹੀਂ ਬਣੀ ਇਸ ਤੇ ਚਿੱਟਾ ਕਰਕੇ।
ਨਾ, ਬਹੁਤ ਬਹੁਤ ਧੰਨਵਾਦ ਤੇਰਾ ਸਾਡਾ ਜਿਹੜਾ ਬਾਥਰੂਮ ਤੋਂ ਬਣਾਤਾ।
ਨਾ ਨਾ ਇਸੇ ਤੇ ਗੱਲ ਬਣਾ ਦੂੰਗਾ ਜੀ।
ਹੂੰ
ਖਰਬੂਜਾ ਖਾਣ ਨੂੰ ਦੀ।
ਲੈ ਉੱਥੇ ਕੈਮਰੇ ਤੇ ਕੈਮਰਾ ਹੈ। ਇੱਕ ਮੈਂ ਤੁਹਾਨੂੰ ਭੇਜੀ ਸੀ ਪੇਮੈਂਟ ਹਮ ਆ ਬਲਜੀਤ ਕੌਰ ਦੀ ਤੇ ਇੱਕ ਅਵਨੀਤ ਦੀ।
ਹਾਂ, ਪਤਾ ਨਹੀਂ ਕਿਹੜੇ, ਮੈਂ ਫੋਨ ਕਰਕੇ ਪੁੱਛਦਾ।
ਕਿਹ ਚ ਪ੍ਰੋਬਲਮ ਕਿਹ ਚ ਆਈ? ਹਾਂ,
ਉਹ ਯਾਰ ਪਾ ਤੇ ਦੋ ਹੁਣ ਉਹਨਾਂ ਨੂੰ, ਮੈਂ ਹੀ ਹੱਥਾਂ 'ਚ ਹੱਥਾਂ 'ਚ ਉਹਨਾਂ ਦੇ ਪਾਇਆ ਵਾਂ।
ਗਗਨ ਆਪਣੇ ਗਲਾਸ ਚੁੱਕ ਕੇ ਲਿਆ ਸਾਰੇ ਜਿਹੜੇ ਬੈੱਡ ਤੇ ਪਏ ਨੇ।
ਇੱਕ ਵਾਰੀ ਧੋ ਲਿਓ ਆਹ।
ਪਾਣੀ ਵਾਲਾ ਹੀ ਹੈ।
ਲੈ ਹੁਣ ਭੈਣੇ ਅਸੀਂ ਜਾਗੀਏ ਚੱਲੀਏ ਹੌਲੀ ਹੌਲੀ।
ਹੈਗਾ ਤਾਂ ਪਾਣੀ ਵਾਲਾ ਫਿਰ ਵੀ।
ਸਾਉਣ ਮਿਲ ਕੇ ਆਈਏ, ਸੰਧੂ ਮਿਲ ਕੇ ਆਈਏ ਜੱਗ ਨੂੰ।
ਉਹ ਲੈ ਧੋਈ ਭੂਆ ਨੂੰ।
ਹੌਲੀ ਹੌਲੀ ਚੱਲੇ ਜਾਂਦੇ ਹਾਂ ਅਸੀਂ। ਦਾਲ ਰੋਟੀ ਇੱਥੇ ਖਾਵਾਂਗੇ ਅਸੀਂ, ਐ ਪਤਾ ਨਹੀਂ ਕਿੱਥੇ ਖਾ ਲਈਏ, ਇਹ ਵੀ ਨਹੀਂ ਪਤਾ ਸਾਨੂੰ।
ਪਤਾ ਨਹੀਂ ਕਿੱਥੇ ਖਾ ਲਈ।
ਜਿੱਥੇ ਕਹਿੰਦੇ ਸੰਗਤਾਂ ਨੇ ਬਹਿ ਗਏ ਉੱਥੇ ਹੀ।
ਹਾਂ, ਜਿੱਥੇ ਸੰਗਤਾਂ ਡੇਰੇ ਹੋ ਗਏ ਆ ਛਿੱਟਾਂ ਪੈਣਗੀਆਂ, ਦੇਖੀ ਤੇਰੇ ਭੂਆ ਨੂੰ।
ਹਾਂ, ਤੂੰ ਮੈਨੂੰ ਸੂਟ ਨਾ ਕੱਢ ਕੇ ਦਿੱਤਾ ਮਾਂ ਚੋਰ ਨਹੀਂ।
ਕੋਈ ਤੈਨੂੰ ਨਵਾਂ ਹੀ ਦੇ ਦਾਂਗੇ।
ਨਵਾਂ ਤਾਂ ਨਵਾਂ, ਮੈਨੂੰ ਰਾਤ ਨੂੰ
ਰਾਤ ਨੂੰ ਤੈਨੂੰ ਨਾਈਟ ਸੂਟ ਦੇ ਦਾਂਗੇ ਇੱਕ।
ਮੇਰੀ ਕੁੜੀ ਗਾਲਾਂ ਨਹੀਂ ਦਿੱਤਾ ਵੀ ਕੱਪੜਿਆਂ ਮਾਂ ਤੂੰ ਜਾਣ ਸਾਰ ਲੈ ਲਿਆ ਕਰ।
ਕਿਉਂ?
ਮੈਂ ਤਾਂ ਪਹਿਲਾਂ ਚੋਲਾ ਜਿਹਾ ਪਾਉਂਦੀ ਸੀ ਤੇਰਾ।
ਜਿਹੜਾ ਮੇਰਾ ਚੋਲਾ
ਥੱਲੇ ਹੀ ਆ ਚੱਕ ਕੇ।
ਕਿਹੜਾ?
ਉਹ ਕਹਿੰਦੀ ਪਾਈ ਨਾ ਇੱਥੇ ਥੱਲੀ ਜਿਹਾ ਡੇਗਿਆ ਪਿਆ ਸੀ।
ਆ ਗਲਾਸ ਫੜਾਈ, ਕਿੰਨੇ ਗਲਾਸ ਨੇ?
ਇਹ ਇਹ ਚੋਂ ਆਪਣੀ
ਹੈਂ?
ਉਹ ਭਾਵੇਂ ਕਿਸੇ ਕਸਟਮਰ ਦਾ ਹੋਵੇ।
ਹਾਂ, ਬੋਲੇ
ਇਹ ਚੋਂ ਆਪਣੀ ਹੁਣ ਹੁਣੀ ਕੱਢ ਲਓ ਚਾਹ ਤੋਂ।
ਆਪਣੀ ਕਿਸੇ ਨੇ ਨੀ ਪੀਣੀ, ਆਪਣੀ ਸਾਰਿਆਂ ਨੇ ਪੀਣੀ।
ਪਾਪਾ ਨੇ
ਪਾਪਾ ਨੂੰ ਮੈਂ ਦੇਤੀ ਪੁੱਤ।
ਨਾ ਪਾਈ ਨਾ, ਤੇਰੀ ਸੱਸ ਕਹਿੰਦੀ।
ਦੇਤੀ।
ਅੱਛਾ, ਮੇਰੀ ਸੱਸ ਨੂੰ ਆਉਂਦਾ ਮੋਹ ਨਹੀਂ ਆਉਂਦਾ ਹੈਗਾ, ਇਹ ਜਿਹੇ ਕੰਮਾਂ ਨੂੰ ਮੇਰਾ ਮੋਹ ਆ ਜਾਂਦਾ ਹੈ।
ਹਾਂ, ਮੈਂ ਕਿਹਾ ਚੱਲ। ਪਤਾ ਨਹੀਂ ਬਣੇ ਆਉਂਦਾ ਮੋਹ ਕਿ ਨਾ ਆਉਂਦਾ।
ਤੈਨੂੰ ਪਤਾ ਨਹੀਂ ਹੈਗਾ?
ਨਾ ਤੂੰ ਤਾਂ ਤੂੰ ਤਾਂ ਸੱਸ ਨੂੰ ਚੁੱਲ੍ਹੇ ਚੌਂਕੜੇ ਚੜੀ ਨਾ ਉਹੀ ਲੈਣੀ ਆ।
ਤੈਨੂੰ ਸਭ ਪਤਾ ਤੈਨੂੰ। ਹਾਂ, ਇਹ ਗੱਲ ਤਾਂ ਹੈਗੀ।
ਠੀਕ ਹੈ, ਤੂੰ ਤਾਂ ਫੁੱਟੂ ਹੈ ਕਿੱਥੇ ਬੈਠੇ।
ਆ ਗਲਾਸੀ ਫੜਾਈ ਇੱਕ ਹੋਰ। ਇਹ ਆ ਜਾ ਭੂਆ,
ਹਾਂਜੀ, ਆ ਗਈ।
ਆ ਜਾ। ਉਹ ਤਾਂ ਗਲਾਸ ਫੜਾਈ।
ਹਲੇ ਨੇ ਭਾਂਡੇ ਫੇਰ ਕੱਢੀ ਹੋਈ ਨੂੰ।